ਇਸ ਵਿਚਕਾਰ ਗੁਰੂ ਦੀ ਫੌਜਾਂ, ਨਿਹੰਗ ਸਿੰਘ ਫੌਜਾਂ ਇੱਥੇ ਆ ਚੁੱਕੀਆਂ ਨੇ। ਗੱਲਬਾਤ ਕਰਦੇ ਹਾਂ ਜੋ ਅ, ਇਹਨਾਂ ਦੇ ਮੁਖੀ ਨੇ, ਜਥੇਦਾਰ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਤਾਂ Punjab ਚੋਂ ਹੀ ਆ। ਇੰਟਰਨੈਸ਼ਨਲ ਮਾਲਵਾ ਤਰਨਾ ਦਲ ਅਰਬਾਂ ਖਰਬਾਂ ਦਲ ਆ ਮੇਰਾ। ਅਸੀਂ ਦਲ ਪੰਥ ਦੇ ਸੇਵਾਦਾਰਾਂ ਮੁਖੀ ਹਾਂ। ਰਾਜਾ ਰਾਜ ਸਿੰਘ ਮੇਰਾ ਲੜਕਾ, ਜਿਹਨੂੰ ਰਾਜਾ ਰਾਮ ਵੀ ਕਹਿੰਦੇ ਆ, ਰਾਜਾ ਰਾਜ ਸਿੰਘ ਵੀ ਉਹ ਮੇਰਾ ਜੀ ਮੀ ਜਥੇਦਾਰ ਆ। ਤੇ ਆਪ ਨੂੰ ਪਤਾ ਹੀ ਆ ਵੀ ਉੱਥੇ ਮੋਹਾਲੀ ਬੈਠਾ। ਤੇ ਇਸ ਤਰ੍ਹਾਂ ਕਰਕੇ ਸੱਤ ਅੱਠ ਦਿਨ ਮੇਰੇ ਕੋਲੇ ਲਾਏ ਨੂੰ ਸੰਭੂ ਬਾਰਡਰ ਤੇ ਵੀ ਲੱਗੇ ਹੋਏ ਨੇ। ਦੋ ਜਗ੍ਹਾ ਸਾਡਾ ਉੱਥੇ ਮੋਰਚਾ ਲੱਗਿਆ, ਤੀਜੇ ਮੋਰਚੇ ਅਸੀਂ ਇੱਥੇ ਆ ਖੜ੍ਹ ਗਏ ਪਰਿਵਾਰ ਭਾਈਚਾਰੇ ਦੇ ਨਾਲ, ਕਿਉਂ ਜੋ ਜਾਲ ਜਨਾ ਟੁੱਕ ਟੱਕ ਖਾਲਸੇ ਦਾ ਕੰਮ ਆ ਵੀ ਮੂਹਰੇ ਭਾਈਚਾਰੇ ਨਾਲ ਖੜ ਡਟ ਜਾਣਾ।
ਅ, ਹੁਣ ਮੋਰਚੇ ਨੂੰ ਸਮਰਥਨ ਕਰਨ ਆਏ ਹੋ ਕਿਸਾਨਾਂ ਦੇ?
ਬਿਲਕੁਲ ਬਿਲਕੁਲ, ਸਮਰਥਨ ਵੀ ਕਰਨੇ, ਨਾਲ ਖੜਾਂਗੇ, ਨਾਲ ਹਰ ਮੋਢੇ ਮੋਢੇ ਜ਼ਰੂਰ ਤੁਰਾਂਗੇ ਵੀ ਸ਼ਾਂਤਮਈ ਸੰਘਰਸ਼ ਚਲਾਵਾਂਗੇ। ਜੋ ਉਹ ਆਪ ਸਾਨੂੰ ਸੰਗਤ ਕਹੋਗੇ, ਜੋ ਕਿਸਾਨ ਵੀ ਸਾਨੂੰ ਆਗੂ ਕਹਿਣਗੇ, ਉਹਦੇ ਨਾਲ ਚੱਲਾਂਗੇ।
ਤੇ ਕਿੰਨੇ ਦਿਨ ਦਾ ਸੋਚ ਕੇ ਆਏ ਹੋ ਕਿ ਕਿਸਾਨਾਂ ਨਾਲ ਹੀ ਡਟ ਕੇ ਰਹੋਗੇ ਜਿੰਨੇ ਟਾਈਮ?
ਇੱਕ ਸਾਲ ਦੋ ਮਹੀਨੇ ਸਿੰਘੂ ਬਾਰਡਰ ਤੇ ਲਾਏ ਆ, ਬਰਗਾੜੀ ਛੇ ਮਹੀਨੇ ਲਾਏ ਆ, ਹੁਣ ਵੀ ਮਤਲਬ ਇੱਕ ਸਾਲ ਉੱਥੇ ਹੋ ਗਿਆ ਅ, ਮੋਹਾਲੀ ਬਾਰਡਰ ਤੇ ਨੂੰ, ਮਤਲਬ ਜੇ ਹੁਣ ਇੱਥੇ ਹੋ ਗਿਆ, ਇੱਥੇ ਨਾਲ ਹੀ ਬੈਠੇ ਅਸੀਂ, ਪਿੱਛੇ ਨਹੀਂ ਹਟਦੇ। ਅਸੀਂ ਭਾਈਚਾਰੇ ਨਾਲ ਖੜੇ ਹਾਂ, ਜਿੱਥੇ ਭਾਈਚਾਰਾ ਦਾ ਦੁੱਖ ਜੋ ਸੁੱਖ ਨਾਲ ਖੜੇ ਹਾਂ, ਪਿੱਛੇ ਨਹੀਂ ਹਟਦੇ ਅਸੀਂ।
ਤੇ ਜਿਵੇਂ ਤੁਸੀਂ ਦੇਖਿਆ ਹੋਊਗਾ ਹਾਲਾਤ ਬਣੇ ਬਾਰਡਰ ਦੇ ਉੱਤੇ, ਗੋਲੀਆਂ ਚਲਾ ਦਿੱਤੀਆਂ, ਅੱਥਰੂ ਗੈਸ ਦੇ ਗੋਲੇ ਦਾਗ ਦਿੱਤੇ।
ਜਿਹੜੇ ਹੁਣ ਬਾਰਡਰ ਤੇ ਦੇਖ ਹੀ ਰਹੇ ਆ ਵੀ ਜੋ ਇਹਨਾਂ ਨੇ ਗੋਲੀਆਂ ਸਿੱਧੀਆਂ ਚਲਾਈਆਂ ਨੇ, ਪਲਾਸਟਿਕ ਦੀਆਂ ਚਲਾਈਆਂ ਨੇ, ਅੱਥਰੂ ਗੈਸ ਸਿੱਟੇ ਨੇ ਡਰੋਨਾਂ ਖਾਤਰ, ਸਾਰੀ ਦੁਨੀਆ ਦੇਖ ਰਹੀ ਹੈ, ਵਰਲਡ ਦੇਖ ਰਿਹਾ। ਇਹ ਬਹੁਤ ਬਹੁਤਾ ਗਲ- ਗਲਤ ਰਵੱਈਆ ਭਾਰਤ ਸਰਕਾਰ ਦਾ ਤੇ ਖੱਟੜ ਸਰਕਾਰ ਦਾ। ਹਲੇ ਖੱਟੜ ਸਰਕਾਰ ਪਤਾ ਕੀ ਯਾਰ, ਖੱਟੜ ਭਾਰਤ ਇੱਕ ਮੁੱਖ ਮੰਤਰੀ ਜ਼ਿੰਮੇਵਾਰ ਬੰਦਾ ਹੋਇਆ ਇਹ ਕਹਿ ਰਿਹਾ ਵੀ Punjab ਅਲੱਗ ਕਰ ਲਓ, ਬਾਰ-ਬਾਰ ਕਹਿ ਰਿਹਾ ਚਿੱਠੀ ਨਾਲ ਲੈ ਕੇ Punjab ਅਲੱਗ ਕਰ ਲਓ। ਅਸੀਂ Punjab ਮਤਲਬ ਜੇ ਅਲੱਗ ਕਿਵੇਂ ਕਰਾਂਗੇ? ਜੋ Punjab ਦਾ ਸਾਨੂੰ ਹੁਕਮ ਅਸੀਂ ਅਲੱਗ ਵੀ ਕਰ ਲਾਂਗੇ। ਸਾਨੂੰ ਕਰਦੇ ਕਿ ਉੱਥੋਂ ਅੱਡ ਕਹਿੰਦੇ ਵੀ ਤੁਸੀਂ Punjab ਅਸੀਂ ਅੱਡ ਹੋ ਜਾਂਗੇ। ਸਾਨੂੰ ਜੋ Punjab ਦਾ ਸਾਨੂੰ ਹੱਕ ਮਿਲਿਆ, ਸਾਨੂੰ ਹੱਕ ਦੇਣ, Punjab ਦਾ ਕ- ਕਿਸਾਨਾਂ ਨੂੰ ਸਾਨੂੰ ਦੇਣ, ਪਰ ਅਸੀਂ ਜੋ ਅਸੀਂ ਹੱਕ ਮਿਲਿਆ ਸਾਨੂੰ ਦੇਣ। ਉਹ ਸਾਨੂੰ ਕੱਟੜ ਇੱਕ ਮੁੱਖ ਮੰਤਰੀ ਕਹਿ ਰਿਹਾ, ਪਰ ਅਸੀਂ ਤਾਂ ਅੱਡ ਹੋਣਾ ਨਹੀਂ ਚਾਹੁੰਦੇ। ਅਸੀਂ ਆਪਦੇ ਨਾਲ ਖੜੇ ਹਾਂ, ਭਾਰਤ ਦੇ ਨਾਲ ਖੜੇ, ਸਾਡੇ ਭਾਰਤ ਸਾਡੇ ਨਾਲ, ਅਸੀਂ ਭਾਰਤ ਦੇ ਜੰਮ- ਅਹ ਵਸਿੰਦੇ ਹਾਂ, ਭਾਰਤ ਦੇ ਵੋਟਰ ਹਾਂ ਅਸੀਂ। ਜਾਣੀ ਕਿ ਸਾਨੂੰ ਧੱਕੇ ਨਾਲ ਇਹ ਖੱਟੜ ਸਾਹਿਬ ਕਹਿ ਰਿਹਾ ਵੀ ਇਹ Punjab ਅਲੱਗ ਕਰ ਲਓ। ਕਿਉਂ ਕਹਿ ਰਿਹਾ, ਕਾਹਦੇ ਵਾਸਤੇ ਕਹਿ ਰਿਹਾ? ਵੀ ਅਸੀਂ ਉਹਦੀ ਹੱਕ ਹੱਕੀ ਮੰਗਾਂ ਮੰਨਣ ਵਾਸਤੇ ਵੀ ਇੱਥੇ ਉਹਨੇ ਅਹ, ਬ- ਕਦੇ ਅਸੀਂ ਲੰਘਣ ਹੀ ਨਹੀਂ ਦੇਣਾ Punjab. ਇਹ ਉਹਦੇ ਬਾਪ ਦੀ ਸੜਕ ਨਹੀਂ ਹੈ, ਉਹਦੇ ਬਾਪ ਦਾ ਰਾਜ ਨਹੀਂ ਹੈਗਾ ਇਹ ਇਹ ਸਾਰੇ ਭਾਰਤ ਦਾ ਰਾਜ ਆ, ਸਾਰੇ ਭਾਰਤ ਦਾ ਹੱਕ ਹਕੂਕ ਆ, ਉਹਦੇ ਪ੍ਰਧਾਨ ਮੰਤਰੀ ਨੂੰ ਮਿਲਣ ਦਾ, ਉਹਦੇ ਰਾਜਿਆਂ ਤੋਂ ਹੱਕ ਹਕੂਕ ਮੰਗਣ ਦਾ। ਕੋਈ ਲੜਾਈ ਨਹੀਂ ਵੀ ਕਿੱਥੇ ਕੋਈ ਤੋਪਾਂ ਨਹੀਂ ਵੀਣੀਆਂ ਸਾਡੇ ਕੋਲੇ, ਕੋਈ ਡਾਕਸੇ ਨਹੀਂ ਚੱਕੇ, ਕਿਰਪਾਨਾਂ ਨਹੀਂ ਚੱਕੀਆਂ। ਸਾਡੇ ਪੁਰਾਤਨ ਨਿਹੰਗ ਸਿੰਘ ਵਾਲੇ ਤਾਂ ਸ਼ਸਤਰ ਹੈਗੇ ਨੇ, ਇਹਨਾਂ ਕੋਲ ਤਾਂ ਕਿਸਾਨਾਂ ਕੋਲੇ ਕੁਝ ਵੀ ਹੈ ਨਹੀਂ। ਇਹ ਤਾਂ ਵਿਚਾਰੇ ਨਿਹੱਥੇ ਨੇ ਸਾਰੇ। ਇਹਨਾਂ ਨੇ ਚੱਕ ਕੇ ਨੌਜਵਾਨ ਮੁੰਡੇ ਲੱਤਾਂ ਤੋੜਤੀਆਂ, ਇੱਥੇ ਨੇ ਸ਼ਹੀਦ ਕਰ ਦਿੱਤੇ ਇਹਨਾਂ ਨੂੰ, ਕਿਤੇ ਚੱਕ ਕੇ ਮਤਲਬ ਕੋਈ ਕਿਤੇ ਲੈ ਗਿਆ, ਕੁਰੂਕਸ਼ੇਤਰ ਲੈ ਗਿਆ ਜਾਂ ਮਤਲਬ ਕਿ ਨਹਿਰਾਂ ਸੁੱਟ ਦਿੱਤੇ।
ਇਹ ਕੋਈ ਵਰਤੀ ਦਾ ਚੰਗਾ ਨਹੀਂ ਕੀਤਾ ਇਹਨੇ ਤਾਂ ਸਾਡੇ ਮਤਲਬ ਜਾਂ ਮਰਤਈ ਵਾਲਾ ਸਾਡੇ ਨਾਲ ਇਹ ਸ਼ੁਰੂ ਕਰ ਰਹੇ ਨੇ। ਅਸੀਂ ਇਹ ਬੇਨਤੀ ਕਰਦੇ ਹਾਂ, ਦੇਖੋ ਇਹਨੂੰ ਸਮਝ ਲੈਣਾ ਚਾਹੀਦਾ ਮੁੱਖ ਪ੍ਰਧਾਨ ਮੰਤਰੀ ਨੂੰ ਤੇ ਮੁੱਖ ਮੰਤਰੀ ਨੂੰ। ਬਾਕੀ ਸਾਡੇ ਮੁੱਖ ਮੰਤਰੀ ਜਿਹੜਾ ਇਹ ਚੁੱਪ ਕੀਤਾ ਖੜਾ ਹੈ, ਇਹਦਾ ਹੱਕ ਨਹੀਂ ਬਣਦਾ ਮਤਲਬ ਸਾਡੇ ਨਾਲ ਖੜਦਾ ਵੀ ਕਿਸਾਨ ਨੇ ਸਾਡੇ ਗੱਡੀਆਂ ਤੋੜਤੀਆਂ, ਟਰੈਕਟਰ, ਕੀ ਅਸੀਂ ਮਾੜਾ ਕਰਤਾ? ਸੰਘਰਸ਼ ਲੈ ਕੇ ਚੱਲੇ, ਇਹਦਾ ਹੱਕ ਬਣਦਾ ਇਹਦੇ ਨੂੰ ਤੇ ਐਕਸ਼ਨ ਲੈਣ ਦਾ। ਇਹ ਕਹਿ ਸਕਦਾ, ਮੋਦੀ ਸਰਕਾਰ ਨੂੰ ਕਹਿ ਸਕਦਾ ਵੀ ਸਾਡੇ ਦੇ ਟਰੈਕਟਰ ਕਿਸਾਨਾਂ ਦੇ ਸ਼ਾਂਤਮਈ ਸੰਘਰਸ਼ ਲੈ ਕੇ ਮੜ ਕੀ ਕਰਦੇ ਨੇ, ਇਹ ਲੜਾਈ ਕਰਨ ਦਾ ਨਹੀਂ, ਇਹ ਤੇ ਤੋਂ ਹੱਕ ਲੈਣ ਵਾਸਤੇ ਨੇ। ਜੋ ਸਾਡਾ ਹੱਕ ਕਿਸਾਨਾਂ ਲੈ ਜਾਵਾਂਗੇ, ਪਰ ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦਾ ਘਰ ਨਹੀਂ ਜਾਂਦੇ, ਚਾਹੇ ਸਾਨੂੰ ਕੁਝ ਵੀ ਕਰ ਜਾਏ, ਚਾਹੇ ਸਾਨੂੰ ਸਾਲ ਲੱਗ ਜਾਵੇ, ਦੋ ਸਾਲ, ਕਿੰਨੇ ਸਾਲ ਲੱਗ ਜਾਵੇ, ਇੱਥੇ ਹੀ ਮਰਾਂਗੇ, ਇੱਥੇ ਖਾਵਾਂਗੇ। ਪਰ ਇਹਨਾਂ ਦਾ ਅਸੀਂ ਜਿਹੜਾ ਇਹ ਮਾਰਾ ਕਰ ਕਈ ਸੜਕ ਅਸੀਂ ਇੱਕ ਵੀ ਸੜਕ ਲਾਂਘਾ ਇੱਕ ਨਹੀਂ ਲੰਘਣ ਨਾ ਕਿਸੇ ਅੰਮ੍ਰਿਤਸਰ ਜਾਣ ਦੀਏ, ਨਾ ਅਸੀਂ ਕਿਸੇ ਨੂੰ ਪਠਾਨਕੋਟ ਦੇ, ਨਾ ਅਸੀਂ ਮਤਲਬ ਜਾਵੇ ਕਿ ਜੰਮੂ ਕਿਸੇ ਅਸੀਂ ਨਹੀਂ ਕਿਸੇ ਨੂੰ ਜਾਣ ਦੇ। ਇੱਥੇ ਸਾਨੂੰ ਮੋਰਚਾ ਇੱਥੇ ਲਾਵਾਂਗੇ, ਨਹੀਂ ਫਿਰ ਅਸੀਂ ਸਿੱਧਾ ਗੱਲਬਾਤ ਸਿੱਧਾ ਦਿੱਲੀ ਜਾਵਾਂਗੇ।
ਆ ਗੁਰੂ ਦੀ ਫੌਜਾਂ, ਲਾਡਲੀਆਂ ਫੌਜਾਂ ਅੱਜ ਖਨੌਰੀ ਬਾਰਡਰ ਤੇ ਆ ਚੁੱਕੀਆਂ ਨੇ ਅਤੇ ਅ, ਕਿਸਾਨਾਂ ਦੇ ਨਾਲ ਜੋ ਸੰਘਰਸ਼ ਕੀਤਾ ਜਾ ਰਿਹਾ ਉਹਨਾਂ ਦੇ ਵਿੱਚ ਸਾਥ ਦੇਣ ਲਈ ਤਿਆਰ ਬਰ ਤਿਆਰ ਨੇ।